ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਣੇ ਕੋ ਵੀਰ ਜੀ ਦਾ ਕਾਕਾ ਆਇਆ ਸੀ, ਵੱਡੇ ਵੀਰ ਜੀ ਦਾ ਕਾਕਾ ਆਇਆ ਸੀ ਤੇ ਇਹ ਵੀਰ ਵੀ ਮੱਝਾਂ ਤੇ ਗਾਵਾਂ ਰੱਖਦੇ ਨੇ। ਇਹ ਛੋਟਾ ਵੀਰ ਸਾਡਾ ਬਹੁਤ ਨੌਲੇਜ ਰੱਖਦਾ ਏ ਤੇ ਅੱਜ ਆਪਾਂ ਨੌਲੇਜ ਜਿਹੜੀ ਆ ਸਾਰੇ ਵੀਰਾਂ ਨਾਲ ਸ਼ੇਅਰ ਕਰਦੇ ਆ। ਤੇ ਇੱਕ ਆਪਣੇ ਪੰਜਾਬ ਦੇ ਵਿੱਚੋਂ ਭੈਣ ਭਰਾ ਬਹੁਤ ਬਾਹਰ ਜਾਈ ਜਾਂਦੇ ਨੇ, ਉਹਨਾਂ ਨੂੰ ਆਪਾਂ ਇਹੋ ਸੁਝਾਅ ਦੇਵਾਂਗੇ ਕਿ ਤੁਸੀਂ ਮੇਰੇ ਭਰਾ ਕਿਰਪਾ ਕਰਕੇ ਪੰਜਾਬ ਦੇ ਵਿੱਚ ਹੀ ਕੰਮ ਕਰੋ ਸਾਰੇ ਜਣੇ। ਅੱਜ ਆਪਾਂ Dairy Farm ਦੀ ਨੌਲੇਜ ਦਿੰਨੇ ਆ ਕਿ ਇੱਕ ਮੱਝ ਵਿੱਚੋਂ ਕਿੰਨੇ ਪੈਸੇ, ਗਾਂ ਦੇ ਵਿੱਚੋਂ ਕਿੰਨੇ ਪੈਸੇ ਬਚਤ ਕਰ ਸਕਦਾ ਵਾ। ਤੇ ਬਾਕੀ ਇਹ ਆਪਣਾ ਵੀਰ ਬਹੁਤ ਸ਼ੌਂਕ ਨਾਲ ਕੰਮ ਕਰਦਾ, ਛੋਟਾ ਵੀਰ, ਤੇ ਆਪਾਂ ਇਹਦੇ ਨਾਲ ਗੱਲਾਂ ਕਰਦੇ ਆਂ। ਗੁਰਸਿਮਰਨ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ।
ਤੇ ਆਪਣੇ ਕੋਲ ਕਿੰਨੀਆਂ ਫਿਰ ਮੱਝਾਂ ਗਾਵਾਂ ਸਾਰੀਆਂ ਰੱਖੀਆਂ?
ਆਪਣੇ ਕੋਲ ਹੈਗੀਆਂ ਜੀ 15 ਕੁ ਮੱਝਾਂ ਹੈਗੀਆਂ ਤੇ 15 ਗਾਵਾਂ ਹੈਗੀਆਂ।
ਠੀਕ ਹੈ ਜੀ। ਠੀਕ ਹੈ ਵੀਰ ਜੀ।
ਹਾਂਜੀ।
ਤੁਸੀਂ 15 ਮੱਝਾਂ ਤੇ 15 ਗਾਵਾਂ, 30 ਮੱਝਾਂ ਗਾਵਾਂ ਰੱਖੀਆਂ ਤੁਸੀਂ।
ਹਾਂਜੀ।
ਠੀਕ ਹੈ ਵੀਰ ਜੀ। ਤੇ ਡੈਡੀ ਕਰਦੇ ਕੰਮ ਤੇ ਇੱਕ ਤੁਸੀਂ ਕਰਦੇ ਤੇ ਨਾਲ ਮੰਮੀ ਜੀ ਕਰ ਲੈਂਦੇ ਹੈ ਨਾ ਜੀ?
ਹਾਂਜੀ। ਹਾਂਜੀ।
ਚਵਾ ਵੀ ਉਹ ਕਰਾ ਦਿੰਦੇ ਮੰਮੀ ਹੋਣੀ ਨਾਲ।
ਹਾਂਜੀ।
ਤੇ ਵਧੀਆ ਰੋਟੀ ਪਾਣੀ ਚੱਲਦਾ ਨਾ?
ਹਾਂਜੀ ਹਾਂਜੀ।
ਤੇ ਹਾਂਜੀ, ਤੇ ਇਹ ਮੰਨ ਲਓ ਜੇ ਕਿਸੇ ਭੈਣ ਭਰਾ ਨੇ ਚਾਰ ਮੱਝਾਂ ਰੱਖੇ, ਉਹਦਾ ਵਧੀਆ ਧੰਦਾ ਚੱਲ ਜੂਗਾ ਜੀ?
ਹਾਂਜੀ ਹਾਂਜੀ, ਵਧੀਆ ਜੀ, ਰੋਟੀ ਪੂਰੀ ਚੱਲੂਗੀ।
ਹਾਂ, ਮਤਲਬ ਕਿ ਲਾ ਲਓ ਕਿ 3 ਲੱਖ ਰੁਪਈਏ ਨਾਲ ਉਹਦਾ ਕੰਮ ਚੱਲਦਾ ਜੇ ਮੱਝਾਂ 3 ਲੱਖ ਦੀਆਂ ਮੱਝਾਂ ਲੈ ਤੇ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਹਾਂ, ਤੇ ਮੰਨ ਲਓ ਤੇ 2 ਲੱਖ ਰੁਪਈਏ ਦਾ ਆਪਦਾ ਸ਼ੈੱਡ ਪਾ ਲੇ ਛੋਟਾ ਜਿਹਾ, ਚਾਰ ਮੱਝਾਂ ਰੱਖ ਕੇ, ਤੇ ਮੰਨ ਲਓ ਕਿ ਉਹ ਮਹੀਨੇ ਦੀ ਕਿੰਨੀ ਆਮਦਨ ਕਰ ਲੂਗਾ ਉਹ?
ਹਾਂਜੀ। ਹਾਂਜੀ ਹਾਂਜੀ। ਚਾਰ ਮੱਝਾਂ ਦੇ ਕਰੀਬ 60,000 ਰੁਪਇਆ ਬਚੂ ਜੀ।
60,000 ਰੁਪਈਆ ਬਾਜੂ ਹਨਾ ਜੀ? ਅਸੀਂ ਵੀ ਮੱਝਾਂ ਆਪਾਂ ਵੀ ਰੱਖਦੇ ਹਾਂ ਤੇ 60,000 ਰੁਪਈਆ ਬਣ ਜੂ ਹਨਾ ਜੀ?
ਹਾਂਜੀ ਹਾਂਜੀ ਹਾਂਜੀ। ਹਾਂਜੀ, 60,000 ਬਚੂਗਾ ਜੀ। ਹਾਂਜੀ।
ਹਾਂ, ਮਤਲਬ ਕਿ 60,000।
ਹਾਂਜੀ।
ਤੇ ਉਹ ਇੱਕ ਮੱਝ ਗਾਂ ਮਤਲਬ ਲਾ ਲਓ ਕਿ ਦਿਹਾੜੀ ਦਾ ਰਾਸ਼ਨ ਕਿੰਨਾ ਖਾ ਜੂਗੀ?
ਫੀਡ ਖਰਚਾ ਪਾ ਕੇ 400 ਰੁਪਏ ਦਾ ਖਾ ਹੀ ਜਾਂਦੀ ਹੈ।
ਫੀਡ ਖਰਚਾ ਪਾ ਕੇ, ਪੱਠਿਆਂ ਦਾ ਪਾ ਕੇ, ਸਾਰਾ ਕੁਝ ਖਾ ਕੇ ਹਨਾ ਜੀ?
ਹਾਂਜੀ, ਸਾਰਾ ਪੱਠਾ ਪਾ ਕੇ, ਹਾਂਜੀ, ਤੂੜੀ ਪਾ ਕੇ, ਹਾਂਜੀ, ਲੇਬਰ ਪਾ ਕੇ, ਬਿਜਲੀ ਖਰਚਾ ਪਾ ਕੇ ਸਾਰਾ ਕੁਝ।
ਹਾਂ, ਮਤਲਬ ਕਿ 400 ਰੁਪਈਏ ਦਾ। ਹਾਂਜੀ। ਤੇ ਇੱਕ ਗਾਂ ਮੱਝ, ਗਾਂ ਤੇ ਵੱਧ ਦੁੱਧ ਦੇ ਦਿੰਦੀ ਹੈ ਤੇ ਮੱਝ ਥੋੜਾ ਜਿਹਾ ਘੱਟ ਦਿੰਦੀ।
ਹਾਂਜੀ ਹਾਂਜੀ।
ਇੱਕ ਮੱਝ ਕਿੰਨਾ ਦੁੱਧ ਦੇ ਦਿੰਦੀ ਵੀਰ ਜੀ?
ਇਹ ਤਾਂ ਨਸਲ ਦੇ ਹਿਸਾਬ ਨਾਲ 15 ਕੁ ਲੀਟਰ ਤੱਕ ਦੇ।
15 ਲੀਟਰ ਦੁੱਧ ਹੈਗਾ।
ਹਾਂਜੀ, 15 ਲੀਟਰ ਹੈਗਾ ਮੱਝ ਥੱਲੇ।
ਹਾਂਜੀ, ਠੀਕ ਹੈ ਜੀ। 15 ਲੀਟਰ ਦੁੱਧ ਹੋ ਗਿਆ ਵੀਰ ਜੀ, ਹਨਾ ਜੀ?
ਹਾਂਜੀ।
ਤੇ ਸਿੱਧਾ ਹੀ ਹਿਸਾਬ ਆ, ਜੇ ਇੱਕ ਮੱਝ 15 ਲੀਟਰ ਦੁੱਧ ਦੇ ਦਿੰਦੀ ਵੀਰ ਜੀ, ਤੇ ਉਹ ਕਿੰਨੇ ਦਾ 60 ਰੁਪਏ ਵਿਕਦਾ ਜੀ?
ਹਾਂਜੀ। 60 ਰੁਪਏ, ਹਾਂਜੀ ਹਾਂਜੀ।
ਹੱਸ ਕੇ 60 ਰੁਪਏ ਵਿਕਦਾ ਹਨਾ ਜੀ?
ਹਾਂਜੀ ਹਾਂਜੀ।
ਤੇ ਤੁਸੀਂ ਵੀ ਡੇਅਰੀ ਕਰਦੇ ਜੇ ਕਿ ਪੱਟੀ ਤੁਹਾਡੀ ਆਪਦੀ ਖੁਦ ਦੀ ਡੇਅਰੀ ਆ?
ਹਾਂਜੀ।
ਤੇ 60 ਰੁਪਏ ਵਿਕ ਗਿਆ ਤੇ ਉਹ ਕਿੰਨੇ ਦਾ ਹੋ ਗਿਆ ਜੀ?
ਹਾਂਜੀ ਹਾਂਜੀ।
900 ਰੁਪਏ ਦੁੱਧ ਹੋ ਗਿਆ।
900 ਰੁਪਏ ਦੁੱਧ ਹੋ ਗਿਆ, ਹਾਂਜੀ।
ਹਾਂ ਵਾਹਿਗੁਰੂ ਜੀ, ਉਹ 900 ਰੁਪਏ ਦਾ ਦੁੱਧ ਹੋ ਗਿਆ ਤੇ ਉਹਦੇ ਚੋਂ 400 ਘਟਾ ਲਓ ਤੇ ਉਹੀ 18,000 ਰੁਪਈਆ, 20,000 ਰੁਪਈਆ ਮਹੀਨੇ ਦੀ ਆਮਦਨ ਬਚਦੀ ਆ ਜੀ।
ਹਾਂਜੀ। ਹਾਂਜੀ। ਬਚਦੀ ਆ, ਹਾਂਜੀ।
ਠੀਕ ਹੈ ਜੀ। ਤੇ ਬੜਾ ਵਧੀਆ ਛੋਟਾ ਜਿਹਾ ਧੰਦਾ ਚੱਲਦਾ ਵਾ।
ਹਾਂਜੀ।
ਤੇ ਇਹ ਕਰਕੇ ਮੇਰੇ ਸਾਰੇ ਭਰਾ ਇੱਥੇ ਹੀ ਕੰਮ ਕਰੋ, ਆਪਾਂ ਤਾਂ ਇਹੀ ਕਵਾਂਗੇ ਹਨਾ, ਪੰਜਾਬ ਦੇ ਵਿੱਚ ਹੀ।
ਹਾਂਜੀ। ਹਾਂਜੀ ਹਾਂਜੀ।
ਹਾਂ, ਮਤਲਬ ਕਿ ਬਿਲਕੁਲ ਹਨਾ ਜੀ।
ਹਾਂਜੀ, ਆਪਣੇ ਪੰਜਾਬ 'ਚ ਵੀ ਰੁਜ਼ਗਾਰੀ ਨਹੀਂ, ਵਿਹਲੜਪੁਣਾ।
ਹਾਂਜੀ, ਠੀਕ ਹੈ ਜੀ।
ਰੁਜ਼ਗਾਰੀ ਨਹੀਂ ਹੈ, ਵਿਹਲੜਪੁਣਾ ਵਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਵੀਰ ਜੀ। ਮਤਲਬ ਕਿ ਸ਼ੌਂਕ ਨਾਲ ਕੰਮ ਕਰੇ ਜਿਹੜਾ ਵੀ ਕੋਈ ਭੈਣ ਭਰਾ ਕਰਨਾ।
ਹਾਂਜੀ, ਸ਼ੌਂਕ ਨਾ ਕਰੇ। ਹਾਂਜੀ।
ਕੰਮ ਕਰਨਾ ਮਤਲਬ ਸੌਖਾ ਵਾ?
ਕੰਮ ਤਾਂ ਠੀਕ ਹੀ ਆ।
ਕੰਮ ਠੀਕ ਸੌਖਾ ਹੀ ਆ, ਦੋ ਟਾਈਮ ਦਾ ਕੰਮ ਕਰਨਾ ਹੈ ਨਾ।
ਹਾਂਜੀ, ਸੌਖਾ ਹੀ ਆ, ਦੋ ਟਾਈਮ ਦਾ ਕੰਮ, ਦੁਪਹਿਰੇ ਵਿਹਲੇ।
ਹਾਂ, ਤੇ ਮਤਲਬ ਕਿ ਸ਼ੌਂਕ ਨਾਲ ਕੰਮ ਕਰਨਾ ਜਿਹੜੇ ਭੈਣ ਭਰਾ ਨੇ ਕਰਨਾ ਵਾ।
ਸ਼ੌਂਕ ਨਾ ਕਰਨਾ। ਹਾਂਜੀ।
ਠੀਕ ਆ ਜੀ।
ਤੇ ਹੋਰ ਤੁਸੀਂ ਆਪਾਂ ਨਾ 5-7 ਮਿੰਟ ਵਾਹਿਗੁਰੂ ਜੀ ਨੌਲੇਜ ਦਿਆ ਕਰਾਂਗੇ।
ਹਾਂਜੀ ਹਾਂਜੀ।
ਤੁਹਾਡਾ ਫਾਰਮ ਵੀ ਆਪਾਂ ਵਿਖਾਵਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਛੋਟੀ ਜੀ ਗੱਲ ਕੀਤੀ, ਅਗਲੀ ਵਾਰੀ ਨੈਕਸਟ ਟਾਈਮ ਤੇ ਆਪਾਂ ਫੇਰ ਵਧੀਆ ਸਾਰਾ ਸੁਝਾਅ ਦੇਵਾਂਗੇ ਵੀਰਾਂ ਨੂੰ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ।